ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਗੁਰੂ ਸਾਹਿਬਾਂ ਦੀ ਪਾਵਨ ਬਾਣੀ ਬੜੀ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਜੁੜ ਕੇ ਸਰਵਣ ਕਰ ਰਹੇ ਸੀ। ਔਰ ਜੋ ਅੰਮ੍ਰਿਤ ਵੇਲੇ ਤੋਂ ਨਿਰੰਤਰ ਸਮਾਗਮ ਜਾਰੀ ਹਨ, ਉਹਨਾਂ ਦੇ ਵਿੱਚ ਆਪ ਸੰਗਤ ਹਾਜ਼ਰੀਆਂ ਭਰ ਰਹੇ ਹੋ। ਅੱਜ ਮੱਸਿਆ ਦਾ ਦਿਹਾੜਾ, ਜੋ ਕਿ ਹਰ ਮੱਸਿਆ ਵਾਲੇ ਦਿਨ, ਸੰਗਰਾਂਦ ਵਾਲੇ ਦਿਨ, ਸਾਰਾ ਹੀ ਦਿਨ ਇਸੇ ਤਰ੍ਹਾਂ ਸਮਾਗਮ ਨਿਰੰਤਰ ਜਾਰੀ ਰਹਿੰਦੇ ਹਨ। ਸੋ ਜਿਤਨਾ ਸਮਾਂ ਵੀ ਆਪ ਸੰਗਤ ਨੂੰ ਮਿਲੇ, ਗੁਰੂ ਸਾਹਿਬਾਂ ਦੀ ਪਾਵਨ ਗੋਦ ਵਿੱਚ ਜੁੜ ਬੈਠ ਬਾਣੀ ਸਰਵਣ ਕਰਕੇ ਆਪਣੇ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣਾ ਹੈ, ਆਪਣੇ ਸਵਾਸਾਂ ਦੀਆਂ ਘੜੀਆਂ ਨੂੰ ਸਫਲ ਕਰਨਾ ਹੈ। ਸੋ ਜੋ ਵੀ ਮਾਈ ਭਾਈ ਗੁਰੂ ਸਾਹਿਬਾਂ ਦੇ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਰਹਿਮਤ ਬਖਸ਼ਿਸ਼ ਕਰਨ, ਆਪ ਸਮੂਹ ਸੰਗਤ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨੇ, ਦਰੋਂ ਘਰੋਂ ਸਭਨਾਂ ਨੂੰ ਗੁਰਸਿੱਖੀ ਦੀਆਂ ਦਾਤਾਂ ਬਖਸ਼ਣ, ਗੁਰਮਤਿ ਨਾਲ ਜੋੜਨ, ਸਭਨਾਂ ਦੇ ਪਰਿਵਾਰਾਂ ਵਿੱਚ ਖੁਸ਼ੀਆਂ ਤੰਦਰੁਸਤੀਆਂ ਬਖਸ਼ਣ। ਸੋ ਆਓ ਹੁਣ ਕੁਝ ਸਮਾਂ ਹੋਰ ਜੋ ਦਸ ਨੂੰ ਕੀਰਤਨ ਦੁਆਰਾ ਸੇਵਾ ਲਈ ਨਿਯੁਕਤ ਹੋਇਆ, ਮਨੋਬਿਰਤੀਆਂ ਇਕਾਗਰ ਕਰਕੇ ਆਓ ਇਸੇ ਤਰ੍ਹਾਂ ਗੁਰੂ ਸਾਹਿਬਾਂ ਦੀ ਪਾਵਨ ਬਾਣੀ ਦੇ ਕੀਰਤਨ ਦੇ ਨਾਲ ਸਾਰੇ ਹੀ ਆਓ ਜੁੜਨ ਦਾ ਉਪਰਾਲਾ ਕਰੀਏ। ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਨਾਨਕ ਤਿਨਾ ਬਸੰਤ ਹੈ। ਜਿਨ ਘਰ ਵਸਿਆ, ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸ਼ਾ ਪੁਰੀ, ਸੇ ਅਹਨਸ ਫਿਰਹਿ ਜਲੰਤ।
ਧੰਨ ਸੋ ਦੇਸ਼, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਉ। ਹੋ ਕੋਹਲੀ ਹੋ ਕੋਲ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ।
ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ ਗੁਰੂ, ਨੇ ਓਟਿਓ ਕੀ ਓਟ ਗੁਰੂ, ਨੇ ਆਸਰਿਓ ਕੇ ਆਸਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ
ਨਿਵਾਜ।
ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ, ਹਰ ਹਰ
ਨਾਮ ਜਪੈ ਦਿਨ ਰਾਤੀ।
ਗੁਰਮੁਖ ਹਉਮੈ
ਕੱਟੇ,
ਗੁਰਮੁਖ ਹਉਮੈ
ਕੱਟੇ।
ਇਨ ਬਿਦ ਏ ਮਨ ਹਰਿਆ ਹੋਏ, ਬਿਦ ਏ ਮਨ ਹਰਿਆ ਹੋਏ।
ਇਨ
ਬਸੰਤ ਚੜਿਆ
ਫੂਲੀ ਬਨ
ਬਸੰਤ ਚੜਿਆ ਫੂਲੀ
ਬਨ
ਏ ਜੀ ਜੰਤ ਫੂਲੇ ਹਰ ਚਿਤ ਲਾਏ। ਏ ਜੀ ਜੰਤ ਫੂਲੇ
ਹਰ ਚਿਤ ਲਾਏ।
ਏ ਜੀ ਜੰਤ ਫੂਲੇ ਹਰ ਚਿਤ ਲਾਏ।
ਜੰਤ ਹਰ ਚਿਤ ਲਾਏ।
ਇਨ ਬਿਦ ਏ ਮਨ ਹਰਿਆ ਹੋ,
ਇਨ
ਬਿਦ ਏ ਮਨ ਹਰਿਆ ਹੋ, ਇਨ ਬਿਦ ਏ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ,
ਹਰ ਹਰ ਨਾਮ ਜਪੈ ਦਿਨ ਰਾਤੀ।
ਗੁਰਮੁਖ ਹਉਮੈ ਕੱਢੈ ਧੋਏ,
ਗੁਰਮੁਖ ਹਉਮੈ ਕੱਢੇ ਧੋਏ।
ਇਨ ਬਿਦ ਏ ਮਨ ਹਰਿਆ ਹੋ, ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ। ਸਤਿਗੁਰ ਬਾਣੀ ਸ਼ਬਦ ਸੁਣਾਏ, ਸਤਿਗੁਰ ਬਾਣੀ ਸ਼ਬਦ
ਸੁਣਾਏ,
ਏਕ ਜਗ ਹਰਿਆ ਸਤਿਗੁਰ ਪਾਏ। ਏਕ ਜਗ ਹਰਿਆ
ਸਤਿਗੁਰ ਪਾਏ,
ਇਹ ਜਗ ਹਰਿਆ ਸਤਿਗੁਰ ਪਾਏ, ਹਰਿਆ
ਇਹ ਜਗ ਸਤਿਗੁਰ ਪਾਏ।
ਇਨ ਬਿਦ ਏ ਮਨ ਹਰਿਆ, ਇਨ ਬਿਦ ਏ ਮਨ ਹਰਿਆ। ਫਲ ਫੁੱਲ ਲਗੇ ਜਾਂ
ਆਪੇ ਲਾਏ,
ਮੋਲ ਲਗੇ ਤਾਂ ਸਤਿਗੁਰ ਪਾਏ। ਮੋਲ ਲਗੇ ਤਾਂ ਸਤਿਗੁਰ ਪਾਏ। ਆਪ ਬਸਾ ਜਗਤ ਸਭ ਵਾਰੀ, ਆਪ ਬਸਾ ਜਗਤ
ਸਭ
ਨਾਨਕ ਪੂਰੇ ਭਾਗ ਭਗਤ ਮੇਰਾ, ਨਾਨਕ ਪੂਰੇ ਭਾਗ ਭਗਤ ਨਿਰਾਲੀ, ਨਾਨਕ ਪੂਰੇ ਭਾਗ
ਭਗਤ ਨਿਰਾਲੀ।
ਇਨ ਬਿਦ ਏ ਮਨ ਹਰਿਆ, ਇਨ ਬਿਦ ਏ ਮਨ ਹਰਿਆ, ਇਨ ਬਿਦ ਏ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ,
ਹਰ ਹਰ ਨਾਮ ਜਪੈ ਦਿਨ ਰਾਤ।
ਗੁਰਮੁਖ ਹਉ ਮੈਂ ਕੱਢੈ ਧੋਏ, ਗੁਰਮੁਖ ਹਉ ਮੈਂ ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ, ਇਨ ਬਿਦ ਏ ਮਨ ਹਰਿਆ ਹੋਏ।
ਕੱਢੇ
ਬਸੰਤ ਚੜਿਆ
ਹੋਲੀ ਬਨ ਰਾਏ,
ਬਸੰਤ ਚੜਿਆ ਹੋਲੀ ਬਨ ਰਾਏ, ਜਿਤ ਭੁਲੇ ਹਰ ਚਿਤ ਲਾਏ। ਬਸੰਤ ਚੜਿਆ
ਹੋਲੀ ਬਨ ਰਾਏ,
ਬਸੰਤ ਚੜਿਆ।
ਬਸੰਤ ਚੜਿਆ ਬਸੰਤ ਚੜਿਆ ਹੋਲੀ ਬਨ ਬਸੰਤ ਚੜਿਆ ਹੋਲੀ ਬਨ ਬਸੰਤ ਚੜਿਆ ਬੋਲੀ ਬਨ ਬਨ ਬੋਲੀ ਬਨ ਬਸੰਤ ਚੜਿਆ ਬਸੰਤ ਚੜਿਆ ਬਸੰਤ ਚੜਿਆ ਹੋਲੀ ਬਨ ਜੀ ਜੰਤ ਭੁੱਲੇ ਹਰ ਚਿਤ ਲਾਏ, ਜੀ ਜੰਤ ਭੁੱਲੇ ਹਰ ਚਿਤ ਲਾਏ, ਜੀ ਜੰਤ ਭੁੱਲੇ ਹਰ ਚਿਤ ਲਾਏ, ਜੀ ਜੰਤ ਭੁੱਲੇ
ਹਰ ਚਿਤ ਲਾਏ।
ਇਨ ਬਿਨ
ਮਨ ਹਰਿਆ ਹੋ, ਇਨ ਬਿਨ ਮਨ ਹਰਿਆ ਹੋ,
ਹਰਿਆ ਹੋਏ, ਇਨ ਬਿਨ ਮਨ, ਇਨ ਬਿਨ ਮਨ, ਇਨ ਬਿਨ ਮਨ ਹਰਿਆ ਹੋਏ, ਹਰਿਆ।